ਤੇ ਇੱਧਰ ਤਾਂ ਵੈਸੇ ਹੋ ਗਈ ਹੈ ਸਫਾਈ, ਪਰ ਆਹ ਰਹਿੰਦੀ ਹੈ। ਮੈਂ ਕਿਹਾ ਰੋਟੀ ਬਣਾ ਕੇ ਫੇਰ ਇੱਥੋਂ ਸਫਾਈ ਕਰੂੰਗੀ, ਹਨਾ।
ਗੱਲ ਵੇਖ।
ਹਨਾ।
ਸ਼ਾਂਤੀ ਮਿਲੀ ਇੱਥੋਂ ਜੀ ਮੈਨੂੰ ਹੁਣ।
ਹੂੰ, ਕਾਲਜਾ ਠੰਡਾ ਪੈ ਗਿਆ ਹੁਣ।
ਹਾਂ, ਰਹਿ ਨਾ ਮੇਰੇ ਪਿੱਛੇ।
ਹੂੰ, ਅੰਦਰ ਤੂੰ ਬੈੱਡ ਤੇ ਡੋਲ ਦੇਣਾ, ਪੀ ਕੇ ਜਾ ਵੜ ਖਾ।
ਇਹਨੂੰ ਵੀ ਘੁੱਟ ਲਵਾ ਦੇ।
ਦੇਖੋ ਦੇਖੋ ਦੇਖੋ
ਮੈਂ ਹੈ ਆਪੇ ਬੋਲ, ਮੈਂ ਨਹੀਂ ਬੋਲਣਾ ਤਾਂ।
ਦੇਖੋ।
ਚੱਲ ਖੜਾ ਹੋ ਪਰਾਂ ਹੋ, ਮੈਂ ਬੋਕਰ ਮਾਰਨੀ ਆ ਬਾਹਰ ਗਲੀ 'ਚ।
ਮਾਰ ਜਾ ਕੇ।
ਤੂੰ ਪਾਸੇ ਹੋ।
ਮੈਂ ਕਿਹੜਾ ਕੰਮ ਕਰਨਾ ਜਿਹੜਾ ਵਿਹੜੇ 'ਚ ਸੁੱਤਾ ਵੀ।
ਕੁੰਭ ਕਰਨੀ ਆ ਜਿਹੜਾ ਉੱਠਦਾ ਨਹੀਂਗਾ।
ਹੂੰ, ਤੂੰ ਆ ਕੰਮ ਕਰਨਾ ਜਿਹੜੀ ਔਰਤੀ ਨੀ ਗੀ।
ਮੈਂ ਤਾਂ ਕੋਈ ਨਹੀਂ, ਮੈਂ ਤਾਂ ਛੇ ਵਜੇ ਦੀ ਉੱਠੀ ਹੋਈ ਆ।
ਹੂੰ, ਛੇ ਵਜੇ ਦਾ ਉੱਠ ਕੇ ਮੈਨੂੰ ਇਹ ਦੱਸ ਦੇ ਕੀਤਾ ਕੀ ਆ।
ਹੂੰ।
ਹੂੰ।
ਜਾਗਦੀ ਤਾਂ ਹੈਗੀ ਆ, ਭਲਾ ਕੰਮ ਨਹੀਂ ਕੀਤਾ ਤੇ ਮੈਂ ਹੁਣ ਹਨੇਰੇ ਕੀ ਕੰਮ ਕਰ ਲਾਂ?
ਆ ਫਿਰ ਉੱਠਣ ਦਾ ਵੀ ਕੀ ਫਾਇਦਾ? ਹੂੰ।
ਤੇਰੇ ਵਾਂਗੂ ਤਾਂ ਨਹੀਂ ਐ ਕਹਿੰਦੀ ਵੀ ਕਿ ਮੈਂ ਨਹੀਂ ਉੱਠਣਾਗਾ।
ਹੂੰ।
ਤੂੰ ਤਾਂ ਕਹਿੰਦਾ ਵੀ ਜਿਹੜਾ ਟਾਈਮ ਨੀਂਦ ਆਉਣ ਵਾਲੀ ਹੁੰਦੀ ਉਸ ਟਾਈਮ ਉਠਾ ਦਿੰਦੀ ਆ।
ਤਾਂ ਹੋਰ।
ਤੇ ਸੌਂ ਜਾ, ਮੈਂ ਤੈਨੂੰ ਕਦ ਕਿਹਾ?
ਠਾਈ ਤਾਂ ਜਾਨੀ, ਰੌਲਾ ਤਾਂ ਪਾਈ ਜਾਨੀ।
ਮੈਂ ਕੀ ਰੌਲਾ ਪਾਇਆ?
ਉੱਠ ਖੜ।
ਤੇ ਚਾਹ ਪੀਣ ਨੂੰ ਹੀ ਕਿਹਾ, ਚਾਹ ਨਹੀਂ ਪੀਣੀ ਸੀ, ਨਾ ਪੀਂਦਾ ਫਿਰ।
ਚਾਹ ਮੈਂ ਬਾਅਦ ਚ ਪੀਂਦੀ ਨਾ।
ਫਿਰ ਨਾ ਪੀਂਦਾ, ਨਾ ਉੱਠਦਾ।
ਠੰਡੀ ਚਾਹ ਪਿਆ ਦੀ ਹੈ।
ਠੰਡੀ ਹੋਣੀ ਜਦੋਂ ਉੱਠਣਾ ਤਾਂ ਹੈ ਨਹੀਂਗਾ, ਪੀਣ ਨੂੰ ਕਿੰਨੀਆਂ ਤਾਂ ਆਵਾਜ਼ਾਂ ਦਿੱਤੀਆਂ ਤੈਨੂੰ।
ਕੰਨ ਖਿੱਚਣ ਵਾਲੇ ਤੇਰੇ ਕੰਨ।
ਨਾ ਦੁਖਣ ਲੱਗ ਜਾਂਦੇ ਹੁੰਦੇ ਆ।
ਹੂੰ, ਤੂੰ ਨਿਆਣੀ ਆ।
ਹੂੰ। ਚੱਲ ਉੱਠ, ਬੋਕਰ ਮਾਰ ਕੇ ਉਧਰ ਵਿਹੜੇ 'ਚ।
ਜਾ ਮਾਰ ਜਾ ਕੇ। ਹੁਣੇ ਕਹੀ ਜਾਂਦੀ ਸੌ ਜਾ।
ਆ ਜਾ, ਆ ਜਾ, ਤੂੰ ਉੱਥੇ ਖੜ ਜੀ।
ਆ ਜਾਨਾ ਫਿਰ, ਚੱਲ।
ਉਹ ਥੋੜਾ ਜਿਹਾ ਘਾਹ ਵਾ, ਪੱਟ ਦੇਂਗਾ?
ਕਿੱਥੇ?
ਉੱਥੇ ਆਪਣੇ ਬੂਹੇ ਅੱਗੇ।
ਬਾਹਰ ਬਾਹਰ।
ਹਾਂ, ਮੁਰਕ ਜਿਹਾ ਉੱਡ ਗਿਆ, ਥੋੜਾ ਜਿਹਾ ਹੀ ਹੈ, ਜ਼ਿਆਦਾ ਨੀ ਗਾ।
ਪੜ ਦੂੰਗਾ।
ਚੱਲ ਆ ਜਾ ਫਿਰ।
ਚੱਲ। ਹੈ, ਚੱਲ ਚੱਲ ਚੱਲ।
ਚੱਲ ਨਹੀਂ, ਤੈਨੂੰ ਮੈਂ ਜਿਹੜਾ ਕੰਮ ਕਿਹਾ ਉਹ ਕਰ।
ਕਿਹੜਾ ਕੰਮ ਕਿਹਾ?
ਉਹ ਘਾਹ ਪੱਟਣ ਨੂੰ।
ਉਹ ਤੂੰ ਹੀ ਪੱਟਣਾ ਵਾ।
ਚੱਲ ਪੱਟ ਦੇ ਬਬਲ, ਮੈਂ ਰੋਕ ਮਾਰਨੀ ਮੁੜ ਕੇ।
ਹੂੰ, ਚੱਲ ਚੱਲ, ਪੱਟ ਪੱਟ। ਮੈਨੂੰ ਨੀ ਮੁਰਕ ਜੀ ਪੱਟਣੀ ਆਉਂਦੀ। ਲੂਣ ਪਾ ਦੇ ਲਿਆ ਕੇ ਉੱਤੇ।
ਲੂ ਨਾ ਕੀ ਆ।
ਲੂਣ ਨਾਲ ਸਮਾਂ ਮਰ ਜੂਗੀ ਜੜਾ ਜੀ।
ਚੱਲ ਵੇ।
ਹਾਂ।
ਇਹ ਜੋਕ ਆ।
ਸੱਚੀ ਲੂਣ ਨਾਲ ਮਰ ਜਾਂਦੀ।
ਅੱਛਾ।
ਚਾਹ ਬਸ ਕਰਨੀ।
ਕੀ ਬਸ ਕਰਾਂ?
ਬੋਕਰ।
ਮਾਰੀ ਤਾਂ ਹੈ ਨਹੀਂ ਹਲੇ, ਪਹਿਲਾਂ ਬਸ ਕਰ ਜਾ। ਜਿੱਥੇ ਆਪਦਾ ਘਰ ਉੱਥੇ ਤਾਂ ਮਾਰੀ ਨੀ, ਲੋਕਾਂ ਘਰ ਮਾਰੀ ਆ।
ਆਇਆ ਚਾਹ ਚ ਚਾਹ ਚੂ ਪੀ ਲਾ, ਚਾਹ ਪੀ ਲਾ ਜਾ।
ਮੈਂ ਚਾਹ ਪੀਣੀ ਨਹੀਂ, ਮੈਂ ਕਿਹੜਾ ਪੀਣੀ ਹੁੰਦੀ ਆ।
ਹੂੰ। ਹੋਰ ਤੈਨੂੰ ਠੰਡਾ ਲੈ ਕੇ ਦੇ ਦਈਏ?
ਹਾਂ,
ਠੰਡਾ ਪੀਣਾ ਹੁਣੀ ਲੈ।
ਘਬਰਾਹਟ ਜੀ ਹੁੰਦੀ।
ਹਜੇ ਤਾਂ ਗਰਮੀ ਵੀ ਨਹੀਂ ਹੈ।
ਉਹ ਫਿਰ ਮੈਨੂੰ ਮੈਨੂੰ ਲੱਗਦੀ ਹੈ ਨਾ ਬੌਕਰ ਮਾਰਨੇ ਪੈਂਦੇ ਜਿਹੜੇ ਤਾਂ ਕਰਕੇ।
ਠੀਕ। ਓਕੇ।
ਵੇਖ ਲਓ, ਮੈਂ ਤਾਂ ਘਾਹ ਮਾੜਾ ਕਿੰਨਾ ਕੁ ਸੀ, ਕਿਤੇ ਪੱਟ ਦਿੰਦਾ ਸੀ। ਹਾਂਜੀ, ਡੇਲੀ ਦੀ ਤਰ੍ਹਾਂ ਅੱਜ ਆਪਾਂ ਕਰਤੀ ਹੈ ਸਫਾਈ। ਪਹਿਲਾਂ ਧੋਤੇ ਕੱਪੜੇ, ਕੱਪੜੇ ਪਾਤੇ ਸਾਰੇ ਧੋ ਧੋ ਕੇ ਸੁੱਕਣੇ। ਤੇ ਇੱਧਰ ਰਹਿਮਤ ਵੇਖਿਆ ਜਾਂਦਾ ਆਪਦੇ ਪਾਪੇ ਦਾ ਫੋਨ ਇਹਨੇ ਅੱਜ ਫੇਰ ਘਰੇ ਰੱਖ ਲਿਆ ਤੇ ਉਹ ਵੀ ਛੱਡ ਗਿਆ। ਪਤਾ ਨਹੀਂ ਉਹਦੇ ਫੋਨ ਦੇ ਵਿੱਚ ਨੈਟ ਦੀ ਪ੍ਰੋਬਲਮ ਆਉਂਦੀ ਪਈ ਹੈ, ਨੈਟ ਕਿਉਂ ਨਹੀਂ ਚੱਲਦਾ ਪਿਆ ਗਾ, ਚੱਲਦਾ ਹੀ ਨਹੀਂ ਪਿਆ ਗਾ, ਤੇ ਇਸ ਕਰਕੇ ਉਹ ਘਰੇ ਛੱਡ ਗਿਆ ਵੀ ਆਪੇ ਚੱਲੇ। ਰਹਿਮਤ ਤਾਂ ਵੇਖੋ ਵਾਈਫਾਈ ਨਾਲ ਅੰਦਰੋਂ ਮੈਂ ਸਫਾਈ ਕਰਤੀ ਆ ਸਾਰੀ ਤੇ ਰੋਟੀ ਬਣਾਉਣ ਲਈ ਰਹਿ ਗਈ ਆ, ਕਿਉਂਕਿ ਅੱਜ ਮੈਂ ਹੋ ਗਈ ਥੋੜ੍ਹਾ ਜਿਹਾ ਲੇਟ, ਕਿਉਂਕਿ ਬਾਹਰ ਮੈਂ ਪਹਿਲਾਂ ਮਾਰੀ ਗਲੀ ਦੇ ਵਿੱਚ ਬੋਕਰ। ਗਲੀ ਦੇ ਵਿੱਚ ਕਾਫੀ ਟਾਈਮ ਲੱਗ ਗਿਆ ਕਿਉਂਕਿ ਘਾਹ ਸੀਗਾ, ਮੈਂ ਘਾਹ ਘੂ ਥੋੜ੍ਹਾ ਥੋੜ੍ਹਾ ਬਹੁਤਾ ਸੀਗਾ, ਮੈਂ ਪੱਟਿਆ ਉਹ ਵੀ, ਤੇ ਕੁਛ ਥੋੜ੍ਹਾ ਜਿਹਾ ਬਬਲ ਨੇ ਵੀ ਪੱਟਿਆ। ਤੇ ਹੁਣ ਮੈਂ ਅੰਦਰ ਬੋਕਰ ਮਾਰੀ ਆ। ਪਹਿਲਾਂ ਮੈਂ ਸੁਣੀਆਂ ਸੀ ਗਾਣੇ ਐਲ ਸੀ ਡੀ ਤੇ ਲਾ ਕੇ, ਕਿਉਂਕਿ ਰਹਿਮਤ ਬੈਠੇ ਅੱਜ ਫੋਨ ਲਾ ਕੇ, ਮੈਂ ਐਲ ਸੀ ਡੀ ਤੇ ਗਾਣੇ ਲਾ ਲਏ ਤੇ ਜਿਹਦੇ ਕਰਕੇ ਮੈਨੂੰ ਲੱਗ ਗਿਆ ਟਾਈਮ। ਮੈਂ ਹੌਲੀ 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 ਵਿਹੜੇ 'ਚ ਬੋਕਰ ਕੱਢੀ ਤੇ ਇੱਧਰ ਤਾਂ ਵੈਸੇ ਹੋ ਗਈ ਹੈ ਸਫਾਈ, ਪਰ ਆਹ ਰਹਿੰਦੀ ਹੈ। ਮੈਂ ਕਿਹਾ ਰੋਟੀ ਬਣਾ ਕੇ ਫੇਰ ਇੱਥੋਂ ਸਫਾਈ ਕਰੂੰਗੀ, ਹਨਾ। ਆਟਾ ਡਿੱਗ ਜਾਂਦਾ ਫੇਰ ਰੋਟੀ ਬਣਾਉਣ ਵੇਲੇ ਡੁੱਲ ਡੁੱਲ ਜਾਂਦਾ ਹੁੰਦਾ ਥੋੜ੍ਹਾ ਬਹੁਤਾ। ਤੇ ਰਹਿਮਤ ਮੂੰਹ 'ਚ ਕੰਘਾ ਨਹੀਂ ਪਾਈਦਾ, ਪਤਾ ਨਹੀਂ ਕਾਹਤੋਂ ਮੂੰਹ 'ਚ ਇੰਨੇ ਗੰਦੇ ਕੰਘੇ ਹੁੰਦੇ ਆ, ਵਾਲਾਂ ਨੂੰ ਲੱਗੇ ਹੁੰਦੇ, ਉਹ ਵੀ ਤੂੰ ਮੂੰਹ 'ਚ ਪਾ ਲੈਣਾ ਹੁੰਦਾ ਵਾ। ਜਦੋਂ ਕਹਿ ਤਾਂ ਹਟ ਜਾਂਦਾ, ਜਦੋਂ ਮੈਂ ਨਾ ਕਹਾਂ ਉਦੋਂ ਫੇਰ ਮੂੰਹ 'ਚ ਪਾ ਲੈਂਦਾ ਵਾ। ਹਾਂ, ਚੱਲ ਜਾ, ਚੱਲ ਜਾ ਅੰਦਰ ਹੁਣ। ਅੱਗੇ ਮੇਰੇ ਗਾਣੇ ਦੀ ਆਵਾਜ਼ ਹੋਣ ਕਰਕੇ। ਨਹੀਂ, ਟੀਵੀ ਨਹੀਂ, ਜਦੋਂ ਫੋਨ ਦਿੱਤਾ ਟੀਵੀ ਦੱਸ ਹੈ। ਲੈ ਵੇਖ ਲਓ, ਟੀਵੀ ਵੀ ਲਾ ਦੇ, ਫੋਨ ਵੀ ਲਾ ਦੇ। ਨਹੀਂ ਫੋਨ ਫੜਾ ਦੇ, ਟੀਵੀ ਵੇਖ ਲੈ ਫਿਰ, ਚੜ ਜਾ ਤਾਂ। ਤੇ ਕਹਿੰਦਾ ਟੀਵੀ ਵੀ ਲਾ ਦੇ। ਪਹਿਲਾਂ ਮੈਂ ਗਾਣਿਆਂ ਦੀ ਆਵਾਜ਼ ਫੁੱਲ ਸੀ, ਇਸ ਕਰ ਆਹ ਡਿੱਗ ਜਾਏਗਾ ਗਦਰ ਹੈ ਪਰਾਂ ਨੂੰ। ਗਾਣੇ ਦੀ ਆਵਾਜ਼ ਫੁੱਲ ਸੀ ਤੇ ਜਿਹਦੇ ਕਰਕੇ ਮੈਨੂੰ ਕਿਹਾ ਤੂੰ ਬਾਹਰ ਬਹਿ। ਫਿਰ ਮੁੜ ਕੇ ਇਹ ਬੋਲਦਾ ਸੀ, ਮੰਮੀ ਮੈਨੂੰ ਆਵਾਜ਼ ਨਹੀਂ ਸੁਣਦੀ ਪਈਗੀ ਫੋਨ ਦੀ। ਤੇ ਮੈਂ ਕਿਹਾ ਤੂੰ ਬਾਹਰ ਬਹਿ ਜਾ। ਹੁਣ ਮੈਂ ਟੀਵੀ ਬੰਦ ਕਰਤਾ ਵਾ। ਦਸ ਕੁ ਮਿੰਟ ਇੱਥੇ ਬਹਿੰਦੇ ਹਾਂ ਧੁੱਪੇ, ਮੈਂ ਕਿਹਾ ਫੇਰ ਬਣਾਵਾਂਗੇ ਰੋਟੀ, ਬਾਕੀ ਕੰਮ ਫੇਰ ਕਰਾਂਗੇ।
ਆਈਆਂ ਤੈਨੂੰ ਦੱਸੀ ਜਾਂਦੀ ਆ, ਮੈਨੂੰ ਸਾਰੇ ਹੱਕ ਮਿਲਣੇ ਚਾਹੀਦੇ ਜਿਹੜੇ ਮੈਂ ਸਵੇਰੇ ਤੇ ਛੱਡ ਕੇ ਗਈ ਆ। ਸਾਰੇ ਕਾਹਦੇ ਲਈ? ਬੁੱਗੇ ਦੇ ਸਾਰੇ ਦੇ ਬੁੱਗੇ ਬੁੱਗੇ ਦੇ ਦੇ। ਕਿਉਂ ਛੱਡਾਂ? ਗੱਲ ਵੇਖ।
What what ਕੁੱਤਾ। ਮੰਮੀ ਥੱਕ।
ਮੈਂ ਖੜੀ ਹਾਂ ਸ਼ੀਸ਼ੇ ਅੱਗੇ ਆਪਣਾ ਖੁਦ ਦਾ ਵਲੌਗ ਬਣਾਉਂਦੀ, ਕਿਉਂਕਿ ਮੇਰਾ ਫੋਨ ਫੜ ਕੇ ਕੋਈ ਵਲੌਗ ਨਹੀਂ ਬਣਾਉਂਦਾ, ਜਿਹਦੇ ਕਰਕੇ ਮੇਰੀ ਸ਼ਕਲ ਸਾਰਿਆਂ ਨਾਲੋਂ ਘੱਟ ਆਈ ਹੁੰਦੀ ਹੈ ਵਲੌਗ ਦੇ ਵਿੱਚ। ਤੇ ਉਹ ਵੇਖੋ, ਲੈ ਦੇਖੋ ਵੀਡੀਓ ਬਣਾਉਂਦੀ ਵੇਖੀ, ਗਾਣਾ ਚੱਲਦਾ ਪਿਆ, ਮੈਂ ਤਾਂ ਨਹੀਂ ਨੇੜੇ ਜਾਂਦੀ ਪਈ। ਤੁਹਾਨੂੰ ਇੱਥੇ ਵਿਖਾ ਦਿੰਦੀ ਆ। ਰਹਿਮਤ ਨੂੰ ਵੇਖੀ ਕਿਵੇਂ ਚੜਾਇਆ ਮਗਰ ਢੋਈ ਦੇ, ਡਿੱਗੀ ਜਾਂਦਾ ਉਹ, ਸੱਟ ਵੱਜ ਜਾਣੀ ਜੇ ਡਿੱਗ ਗਿਆ। ਵੀਡੀਓ ਬਣਾਉਣ ਲੱਗੇ ਵੇਖ ਲਓ ਕਿੱਦਾਂ ਆ ਚੱਲੀ ਜਾਂਦੇ ਤੇ ਟਾਮ ਐਂਡ ਜੈਰੀ। ਉਹ ਸ਼ੀਸ਼ੇ 'ਚ ਖੜੀ ਸਾਹਮਣੇ ਤੁਹਾਨੂੰ ਮੈਂ ਦਿਖਦੀ ਹੋਣੀ ਆ। ਲੈ ਲੈ ਸਾਰਾ ਜਾ ਕੇ ਸੁੰਨਾ ਸੁੰਨਾ ਲੱਗਦਾ, ਜਿੱਦੇ ਹੁੰਦੇ ਨਾ ਤੇਰੇ ਦੀਦਾਰ ਵੇ, ਉਹ ਵਾਲਾ Song ਲੱਗਿਆ ਹੋਇਆ ਵਾ। ਹੂੰ ਹੂੰ ਚੁੱਲ੍ਹੇ ਤੇ ਚੜ ਜਾਓ। ਉਹ ਗੱਡੀ ਭਜਾਈ ਫਿਰਦਾ, ਤੂੰ ਨਿਆਣਾ ਵਾ? ਉਹ ਹੁਣੇ ਆ ਗਿਆ ਨਾ, ਉਹਨੇ ਮੁੜ ਕੇ ਲੜ ਪੈਣਾ ਤੇਰੇ ਨਾਲ। ਬਬਲ ਬਬਲ ਤੇਰੇ ਨਾਲ ਉਹਨੇ ਲੜ ਪੈਣਾ, ਲੜਾਈ ਕਰ ਲੈਣੀ ਆ। ਬਬਲ ਤੇਰੇ ਨਾਲ ਲੜ ਪੈਣਾ। ਕਾਹ ਤੋਂ ਬੈਟਰੀ ਲੋ ਕਰੀ ਜਾਂਦਾ ਮੈਂ?
ਨਹੀਂ ਲੜਦਾ,
ਚੰਗਾ
ਲੜ ਪੂਗਾ ਤਾਂ ਲੜ।
ਚੰਗਾ, ਫਿਰ ਮੈਨੂੰ ਨਾ ਕਹੀਂ।
ਚਲਾ ਲਈਏ, ਊਂ ਤਾਂ ਚਲਾਉਣ ਹੀ ਨੀ ਦਿੰਦਾ ਉਹ।
ਹੂੰ ਕਿਤਾਬਾਂ ਤੇਰੇ ਅੱਗੇ ਸੁੱਟੀਆਂ,
ਹਾਂ।
ਆਪ ਦੁਕਾਨ ਤੇ ਗਿਆ, ਗੱਡੀ ਨਾਲ ਖੇਡੀ ਜਾਂਦਾ ਵਾ। ਧੁੱਪ ਬੜੀ ਕਰੜੀ ਲੱਗੀ ਆ ਨਾ ਓਏ। ਫੱਟੀਆਂ ਵੇਖੀ ਲਾਈਆਂ ਸੀ ਲੈਣ ਵਾਈਸ ਬੈਠੇ ਸੀ। ਹਾਂ ਰਹਿਣ ਤੇ ਵੇਖ ਲਓ, ਖੇਡੀ ਜਾਂਦਾ ਅੰਦਰ, ਤੇ ਮੈਂ ਮੈਂ ਚਲਾ ਕੇ ਹਟੀ ਆ ਉਹ ਸਾਹਮਣੇ ਵਾਲੀ ਗੱਡੀ, ਤੇ ਮੇਰੀਆਂ ਦੁਖਣ ਲੱਗ ਗਈਆਂ ਲੱਤਾਂ। ਤੇ ਰੀਤੂ ਵੇਖੋ ਗਾਣੇ ਸੁਣੀ ਜਾਂਦੀ, ਲੈ ਲੈ ਦੱਸ। ਬੱਦਲ ਜਿਹੇ ਹੁੰਦੇ ਫਿਰਦੇ ਆ ਨਾ, ਦੇਖੋ ਬੱਦਲ ਜਿਹੇ ਹੁੰਦੇ ਫਿਰਦੇ, ਨਾ ਹੀ ਆਵੇ ਹੱਥ ਬੰਨੇ ਉਹਦੇ, ਸਾਡੇ ਸਾਰੇ ਟੱਬਰ ਦਾ ਟਾਪੂ ਲੱਗਿਆ। ਤੇ ਆ ਵੇਖੋ, ਲੈ ਦੇਖ ਲਓ, ਇਹੀ ਦੇਖ ਲਓ ਕੀ ਕਰਦਾ ਵਾ।
ਦੇਖੋ ਗੱਡੀ ਗੱਡੀ ਉਲਟੀ ਬਣ ਗਈ।
ਕੀ ਬਣ ਗਈ,
ਗੱਡੀ ਕੀ ਬਣ ਗਈ ਹੈ?
ਕੀ ਬਣ ਗਈ ਗੱਡੀ?
ਗੱਡੀ ਮਾਂ ਬਣ ਗਈ। ਕਿੰਨੇ ਵਾਈ ਹੈ?
ਕੀ ਭਾਈ ਆ, ਪਤਾ ਨਹੀਂ ਕੀ ਬਣ ਗਈ ਐ।
ਕੀ ਬਣ ਗਈ ਹੈ?
ਉਹ
ਟੱਕਾ ਮਾਰਤੇ ਹੋਏ।
ਧੱਕਾ ਮਾਰ ਕੇ ਇੱਧਰ ਡੈਗ ਗਈ, ਮੁੜ ਕੇ ਮੈਨੂੰ ਨਾ ਕਹੀਂ ਮਮਾ ਚੱਕ ਕੇ ਦੇ, ਮੈਂ ਨਹੀਂ ਚੱਕ ਕੇ ਦੇਣੀ, ਮੈਂ ਬਾਹਰ ਬਹਿਣ ਲੱਗੀ ਆ। ਚੰਗਾ ਓਕੇ, ਠੀਕ ਹੈ। ਸੋ ਮੈਂ ਚੱਲੀ ਆ ਬਾਹਰ, ਤੇ ਬਾਹਰ ਬਹਿ ਕੇ ਮੇਰਾ ਟਾਈਮ ਪਾਸ ਨਹੀਂ ਹੋਇਆ। ਫੋਨ ਮੈਂ ਲਾਇਆ ਸੀ ਚਾਰਜਿੰਗ ਤੇ, ਹੁਣ ਮੈਂ ਉਹ ਉੱਥੇ ਜਾ ਕੇ ਬਹਿ ਜਾਣਾ, ਮੰਜੇ ਤੇ ਪੈ ਜਾਣਾ, ਫੋਨ ਚਲਾਉਂਗੀ ਅੱਧਾ ਘੰਟਾ। ਉਸ ਤੋਂ ਬਾਅਦ ਕਰਾਂਗੇ ਸਬਜ਼ੀ ਪਾਣੀ ਦਾ, ਵੇਖਦੇ ਹਾਂ ਕੀ ਰੱਖਣਾ ਤਾਂ ਸਾਨੂੰ ਕੋਈ ਪਤਾ ਹੀ ਨਹੀਂ ਕੀ ਰੱਖਣਾ ਤੇ ਕੀ ਨਹੀਂ ਰੱਖਣਾਗਾ। ਤੇ ਉਹਨੂੰ ਮੈਂ ਕਿਹਾ ਦੱਸ ਦੇ ਕੀ ਰੱਖਣਾ, ਇਹਨੂੰ ਆਪ ਨੂੰ ਨਹੀਂ ਪਤਾ ਕੀ ਰੱਖਣਾ ਵਾ।
ਮੈਨੂੰ ਕੁਝ ਨਹੀਂ ਪਤਾ, ਜਿਹੜਾ ਕੋਈ ਮਰਜ਼ੀ ਬਣਾ ਲਓ ਆਪਦਾ।
ਤੈਨੂੰ ਰੋਜ਼ ਹੀ ਨਹੀਂ ਪਤਾ ਹੁੰਦਾ, ਦੱਸ ਦੋ।
ਆਪਾਂ ਤਾਂ ਰੋਟੀ ਖਾਣ ਵਾਲੇ ਆ, ਆਪਾਂ ਨੂੰ ਸਬਜ਼ੀ ਸੁਬਜ਼ੀ ਦਾ ਕੋਈ ਪਤਾ ਨਹੀਂ।
ਫਿਰ ਗੰਢਿਆਂ ਨਾਲ ਖਾ ਲਿਓ।
ਜਿਹੜਾ ਕੋਈ ਮਰਜ਼ੀ ਬਣਾ ਲਓ। ਅੱਜ ਨਾ ਭਾਬੀ ਕੋਲੇ ਇੱਕ ਜਵਾਕ ਆਇਆ, ਜਵਾਕ ਹੀ ਸਾਡਾ ਹੀ ਆ ਜਵਾਕ, ਪੜਨ ਭੇਜਿਆ ਵੀਰੇ ਨੇ ਇਹਨੂੰ ਕਿਉਂਕਿ ਇਹਦੇ ਪੇਪਰ ਹੋ ਗਏ ਸੀਗੇ, ਨੇੜੇ ਆ ਗਏ ਸੀ। ਕਿੰਨੇ ਦਿਨ ਰਹਿ ਗਏ ਸੀ ਤੇਰੇ ਪੇਪਰਾਂ 'ਚ? ਆ ਜਾ, ਚਲੋ ਪੜ੍ਹ ਲੈ ਪੜ੍ਹ ਲੈ।
ਦਸ ਦਿਨ ਰਹਿ ਗਏ, ਨੂੰ ਪੜ੍ਹ ਲੈਣ ਦੇ। ਉਹ ਟੈਸਟ ਦੇਣ ਲੱਗਾ ਹੁਣ।
ਤੇ ਜਿਹੜੇ ਹੋਰ ਵੀ ਜਵਾਕ ਹੁੰਦੇ ਉਹਨਾਂ ਨੂੰ ਵੀ ਲੈ ਆਇਆ ਕਰ ਨਾ।
ਰਹਿਮਤ, ਤੂੰ ਨੀ ਇਹਨੂੰ ਤੰਗ ਕਰਨਾ, ਤੇਰੇ ਵੀ ਬਸ ਮਹੀਨੇ ਦੋ ਰਹਿ ਗਏ ਆ ਸਕੂਲ ਦੇ।
ਹਮ। ਟੱਟੀ ਰਹਿ ਗਈ।
ਥੱਪੜ ਮਾਰੂੰਗੀ,
ਇਹ ਗੰਦੀਆਂ ਗੱਲਾਂ ਹੀ ਕਰਦਾ ਹੁੰਦਾ ਏ।
ਅਕਲ ਹੀ ਹੈ ਨੀ ਇਹਨੂੰ ਬੋਲਣ ਦੀ।
ਕੀ ਕੀ ਪੜਨ ਲੱਗਾ ਵਾ?
ਟੈਸਟ ਦਿੰਦਾ ਵਾ।
ਟੈਸਟ ਦਿੰਦਾ ਤੂੰ ਇਹਨੂੰ? ਕਿਹੜਾ ਟੈਸਟ, ਕਾਹਦਾ?
ਸਾਇੰਸ ਦਾ।
ਸਾਇੰਸ ਦਾ? ਅੱਛਾ ਠੀਕ ਆ। ਸਵੇਰੇ ਦੇ ਇਹ ਤੇ ਦੂਜਾ ਜਾਂਦੇ ਪਏ ਸੀਗੇ, ਮੁੰਡਾ ਹੋਰ ਸੀ ਇਹਦੇ ਨਾਲ ਇੱਕ, ਟਿਊਸ਼ਨ ਜਾਂਦੇ ਪਏ ਸੀਗੇ ਵੀ। ਟਿਊਸ਼ਨ ਨਹੀਂ ਜਾਂਦੇ, ਸਕੂਲ ਜਾਂਦੇ ਪਹਿਲਾਂ।
ਸਕੂਲ ਜਾਂਦੇ ਸੀ, ਟਿਊਸ਼ਨ ਸਵੇਰੇ ਕਿਹੜੇ ਵੇਲੇ
ਗੱਡੀ ਵਿੱਚ ਵੱਜਣੀ, ਮੋਟਰਸਾਈਕਲ ਵੱਜਣਾ ਸੀ ਸਾਡੇ ਵਿੱਚ, ਦੋਨ ਤਿੰਨਾਂ ਵਿੱਚ ਉਦੋਂ ਆਈ ਵਾਂਗੇ ਲੈਂਦੇ ਸੀ ਤਿੰਨੇ ਜਣੇ ਰਾਹ 'ਚ।
ਕਿਆ ਸੜਕ ਤੇ ਤੁਸੀਂ ਕਾਹਤੋਂ ਪੰਗੇ ਲੈਂਦੇ ਹੁੰਦੇ ਆ?
ਚੱਲ ਪੜ੍ਹਾ ਲੈਣੀ ਇਹਨੂੰ ਵਿਚਾਰੇ ਨੂੰ। ਤੈਨੂੰ ਆਪ ਨੂੰ ਆਉਂਦਾ ਬਾਬਾ?
ਬਕਵਾਸ ਨਾ ਕਰ।
ਟਿਊਸ਼ਨ ਰੱਖ ਕੇ।
ਤੇ ਤੇਰਾ ਮੂੰਹ ਵੇਖ ਕਿਵੇਂ ਗੰਦਾ ਕੀਤਾ। ਆਹ ਵੇਖੋ ਜੀ, ਇਹ ਹੁਣੇ ਤੋਂ ਹੀ ਠੰਡਾ। ਤੈਨੂੰ ਕਿਹਨੇ ਲਿਆ ਕੇ ਦਿੱਤਾ ਠੰਡਾ? ਨਹੀਂ ਪੀਣਾ ਬੇਟਾ, ਬਿਮਾਰ ਹੋ ਜਾਏਗਾ।
मैं माँ नहीं हूँ।
ਤੇ ਨਹੀਂ ਹੈਗਾ ਤਾਂ ਨਹੀਂਗਾ ਠੰਡਾ ਪੀਣ ਵਾਲੇ, ਮੌਸਮ ਨਹੀਂ ਆਇਆ ਠੰਡੇ ਵਾਲਾ।
फिर क्या करोगे मम्मा?
ਹੂੰ
फिर क्यों दूध?
ਮੈਨੂੰ ਪਤਾ ਤੈਨੂੰ ਭੂਆ ਨੇ ਲਿਆ ਕੇ ਦਿੱਤਾ ਹੈ ਹਨਾ।
मम्मा क्या कर रही हो?
ਮੰਮਾ ਤੈਨੂੰ ਵੀਡੀਓ ਬਣਾਉਂਦੀ ਤੇਰੀ ਵੀ, ਇਹ ਠੰਡਾ ਪੀਂਦਾ ਵਾ।
मैं दूध से ठंडा पीने लगे।
ਹੂੰ ਤੇ ਮੂੰਹ ਤੇ ਸੁੱਖੀ ਲਾਈ ਕਿਹਨੇ ਲਾਈ ਆ?
बुआ नहीं।
ਭੂਆ ਨੇ ਲਾਈ ਹੈ। ਹੂੰ ਇਹ ਕੀ ਆ?
ये क्या है?
ਇਹ ਕੋਕ ਆ।
ये कोके के में पियोगे, बच्चे पियोगे?
ਹੂੰ ਹੁਣ ਲਿਆਤਾ ਇਹਨੂੰ, ਹੁਣ ਨਹੀਂ ਲਿਆ ਕੇ ਦੇਣਾ ਨੀ।
ਕਿਉਂ?
ਤੇ ਹੋਰ ਮੌਸਮ ਹਲੇ ਚੇਂਜ ਨਹੀਂ ਹੋਇਆ, ਠੰਡ ਲਵਾ ਲੂਗਾ।
ਗਰਮੀ ਬੜੀ ਲੱਗੀ ਜਾਂਦੀ ਸੀ ਮੈਨੂੰ।
ਹੂੰ ਤੇ ਇਹਨੂੰ ਤਾਂ ਬਾਹਲੀ ਘਬਰਾਹਟ ਹੁੰਦੀ ਹੈ ਨਾ।
ਉਹ
ਹੂੰ ਹੋਰ ਕਿਸੇ ਨੂੰ ਤਾਂ ਹੁੰਦੀ ਨਹੀਂ ਨਾ।
ਸ਼ਾਂਤੀ ਮਿਲੀ ਇੱਥੋਂ ਜੀ ਮੈਨੂੰ ਹੁਣ।
ਹੂੰ ਕਾਲਜਾ ਠੰਡਾ ਪੈ ਗਿਆ ਹੁਣ।
ਹਾਂ, ਰਹਿ ਨਾ ਮੇਰੇ ਪਿੱਛੇ। ਅੰਦਰ दूध पीना ही।
ਹੂੰ ਅੰਦਰ ਤੂੰ ਬੈੱਡ ਤੇ ਡੋਲ ਦੇਣਾ, ਪੀ ਕੇ ਜਾ ਵੜ ਖਾਂ ਭਰਾਵਾ ਅੰਦਰ।
ਮੈਨੂੰ ਵੀ ਘੁੱਟ ਲਵਾ ਦੇ, ਇੱਕ ਘੁੱਟ ਲਵਾ ਦੇ ਮੈਨੂੰ ਵੀ, ਮੇਰਾ ਵੀ, ਮੈਨੂੰ ਇੱਕ ਲਵਾ ਦੇ ਘੁੱਟ।
ਉਹ ਆਂਦਾ ਬਸ।
ਉਹ ਕਹਿੰਦਾ ਹੱਥ ਖੜਾ ਪਿਆ ਦੇ ਇੱਕ ਘੁੱਟ।
ਨਹੀਂ ਪੀਣਾ।
ਬੋਤਲ ਵਾਲਾ ਪੀ ਲੂੰ ਸਾਰਾ ਅੰਦਰ ਵੜ ਕੇ ਬਾਹਰ ਲਾ ਕੇ।
ਨਹੀਂ ਤੋ ਲੋਦਾ।
ਕਿਉਂ ਲੋ ਜਾ।
ਤੂੰ ਮੇਰੀ ਭੂਆ ਦੀ ਥੀ।
ਤੇ ਕੋਕ ਮੈਂ ਨਹੀਂ, ਹਾਏ ਨਹੀਂ ਮੇਰੇ ਨੇ ਜੁੰਡੇ ਪੱਟਤੇ ਉੱਥੇ ਦੁਕਾਨ ਤੇ ਭੈਣੇ।
ਕਿਆ ਤੂੰ
ਭੈਣੇ ਕੁਛ ਨਹੀਂ ਹੋਇਆ, ਮੈਂ ਤਾਂ ਮੂੰਹ ਨੂੰ ਹੱਥ ਲਾਤਾ, ਮੈਂ ਕਿਹਾ ਬੁੱਗਾ ਦੇ ਦੇ ਇੱਕ, ਤੇ ਮੈਂ ਮੂੰਹ ਨੂੰ ਹੱਥ ਲਾਤਾ, ਭਾਬੀ ਇਹ ਤਾਂ ਮੇਰੇ ਉਹ ਉਹਨਾਂ ਦੇ ਘਰਾਂ ਤੱਕ ਇੱਥੇ ਮਾਰਦਾ ਹੀ ਆਇਆ।
ਤੇ ਫਿਰ ਤੂੰ ਤੇ ਉਹ ਤੈਨੂੰ ਪਤਾ ਤਾਂ ਉਹ ਖਿੱਚ ਜਾਂਦਾ ਵਾ।
ਤੇ ਮੈਂ ਥੱਲੇ ਵੀ ਤਾਂ ਹੁਣ ਉਤਰੇ ਕੁੱਟੀ ਜਾਵੇ ਮੈਨੂੰ।
ਤੈਨੂੰ ਪਤਾ
ਕੀ ਤੈਨੂੰ ਪਤਾ? ਤੈਨੂੰ ਬਾਹਲਾ ਪਤਾ ਆ। ਲੈਣਾ ਖਾ ਲਾ।
ਨਹੀਂ।
ਇਹ ਕੀ ਆ?
ਇਹ ਕੀ ਮਮਾ ਹੈ?
ਕੀ ਆ ਇਹ?
ਮੈਨੂੰ ਕੀ ਪਤਾ, ਤੂੰ ਦੱਸ।
ਕੀ ਆ?
ਇਹ ਕਿਆ किया है?
ਆ ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਕੀ ਦੱਸੋ।
ਕੀ ਆ ਇਹ? ਕੀ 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 ਆ ਇਹ?
ਹਾਂ, ਉੱਥੋਂ ਆ ਗਿਆ। ਕੀ ਹੈ ਇਹ?
ਮਮਾ, ਇਹ ਕੀ ਹੈ?
ਕੀ
ਪਤਾ ਨਹੀਂ ਕੀ ਹੈ।
ਇਹ ਗੰਡਾ ਹੈ।
ਤੂੰ ਦੱਸ।
ਗੰਡੇ ਨੂੰ ਕੀ ਕਹਿੰਦੇ ਆ?
ਗੰਡੀ ਨੂੰ ਆਨੀਅਨ।
Good boy.
ਆਨੀਅਨ Onion ਹੋਰ ਕੀ ਹੋ ਗਿਆ? ਆਨੀਅਨ ਆਨੀਅਨ ਦਾ ਲੱਗਦਾ। ਤੇਰਾ ਪਿਓ ਵੀ ਕਹਿੰਦਾ ਹੁੰਦਾ ਮੈਨੂੰ ਆਨੀਅਨ ਦੇ ਦੋ। ਖਾ ਲਾ ਵੇ, ਥੋੜਾ ਖਾ ਕੇ ਵੇ।
ਨਹੀਂ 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 ਨਹੀਂ, ਹੁਣ ਸਮੈਲ ਚੜਦੀ ਹੋਣੀ ਗੰਢਿਆਂ ਦੀ।
ਖੁਸ਼ਬੂ ਐਸੀ,
ਨਹੀਂ, ਨਹੀਂ ਕਰਨਾ, ਕੁੱਕ ਨਹੀਂ ਹੁੰਦੀ।
ਖੁਸ਼ਬੂ ਐਸੀ ਦੁਨੀਆ ਬਦਲ ਦੇ, ਖੁਸ਼ਬੂ ਐਸੀ ਦੁਨੀਆ ਬਦਲ ਦੇ।
ਨਹੀਂ
ਜਿਹੜਾ ਕੋਕ ਤੂੰ ਡੋਲਣਾ ਆ ਭੋਰਾ।
ਰਹਿਮਤ ਡੋਲੇ ਆਣਾ ਵਾ ਬੇਟਾ।
ਖਾਣਾ ਹੀ ਨਹੀਂ ਆਉਂਦਾਗਾ ਬਾਂਦਰਾਂ ਜਾਣੂ।
ਕਰਦ ਨਾ ਮਾਰਦੀ ਉਹਦੇ।
ਨਾ, ਨਹੀਂ ਕਰਨਾ ਤੂੰ।
ਕੀ?
ਮੈਂ ਦੂਸਰੀ ਨਹੀਂ।
ਜੂਸ ਪੀ ਲਾ।
ਨਾ ਛੇੜਨੀ ਉਹਨੂੰ, ਜੂਸ ਪੀਣਾ ਵਾ, ਪੀ ਲੈਣ ਦੇ ਉਹਨੂੰ।
ਨਹੀਂ ਕਿੰਨਾ ਹੁਣ ਇਹਨੂੰ ਪਸੰਦ ਕੋਕ ਨਾ।
ਹੂੰ।
ਪਸੰਦ ਤਾਂ ਮੇਰੇ ਵੀ ਬਹੁਤ ਆ ਰਹਿਮਤ ਕੋਕ।
ਮੇਰਾ ਕੋਕ ਹੈ।
ਮੇਰਾ ਕੋਕ ਹੈ।
ਤੂੰ ਥੋੜੀ ਲਿਆਇਆ, ਮੈਂ ਲਿਆਈ ਆ।